ਦੇਸ਼ ਨੂੰ ਭੁੱਖਮਰੀ ਤੋਂ ਤੇ ਬਾਹਰਲੀ ਹਮਲਿਆਂ ਤੋਂ ਰਾਖੀ ਕਰਨ ਲਈ ਹਮੇਸ਼ਾ ਪੰਜਾਬੀ ਮੋਹਰੀ ਰਹਿੰਦੇ ਨੇ। ਅਨਾਜ ਭੰਡਾਰ ਦੇ ਵਿੱਚ 60% ਪੰਜਾਬੀ ਯੋਗਦਾਨ ਪਾਉਂਦੇ ਨੇ। ਜਦੋਂ ਵੀ ਦੇਸ਼ ਦੇ ਵਿੱਚ ਕਿਤੇ ਅਨਾਜ ਦੀ ਕਮੀ ਆਉਂਦੀ ਹੈ ਤਾਂ ਦੇਸ਼ ਨੂੰ Punjab ਤੋਂ ਹੀ ਉਮੀਦ ਹੁੰਦੀ ਹੈ ਤੇ Punjab ਨੇ ਕਦੇ ਵੀ ਦੇਸ਼ ਦਾ ਦਿਲ ਤੋੜਿਆ ਨਹੀਂ, ਭਾਵੇਂ ਉਹ ਹਰਾ ਇਨਕਲਾਬ ਹੋਵੇ, ਭਾਵੇਂ ਉਹ ਵੱਖ-ਵੱਖ ਸਮੇਂ ਤੇ ਵੱਖ-ਵੱਖ ਮੌਕੇ ਤੇ ਚਲਾਈਆਂ ਗਈਆਂ ਹੋਰ ਲਹਿਰਾਂ ਹੋਣ, ਪੰਜਾਬੀ ਹਮੇਸ਼ਾ ਅੱਗੇ ਰਹੇ ਨੇ। ਸੋ Punjab ਦੇ ਮਿਹਨਤਕਸ਼ ਕਿਸਾਨਾਂ ਨੇ ਕਦੇ ਵੀ ਮੁਲਕ ਨੂੰ ਅਨਾਜ ਦਾ ਸੰਕਟ ਨਹੀਂ ਪੈਦਾ ਹੋਣ ਦਿੱਤਾ। ਅਸਲ 'ਚ ਕਿਸਾਨ ਜਿਹੜੇ ਨੇ ਅੰਨਦਾਤੇ ਨੇ, ਜਿਨ੍ਹਾਂ ਸਦਕਾ ਕੋਈ ਭੁੱਖੇ ਢਿੱਡ ਨਹੀਂ ਸੌਂ ਸਕਦਾ। ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਅੰਨਦਾਤੇ ਨੂੰ ਹੜਤਾਲਾਂ ਕਰਨੀਆਂ ਪੈ ਰਹੀਆਂ ਨੇ, ਧਰਨੇ ਦੇਣੇ ਪੈ ਰਹੇ ਨੇ। ਇੱਥੋਂ ਤੱਕ ਕਿ ਪਹਿਲੀ ਵਾਰ ਹੋਇਆ ਕਿ ਮਰਨ ਵਰਤ ਵਰਗੇ ਕਦਮ ਵੀ ਚੁੱਕਣੇ ਪੈ ਰਹੇ ਨੇ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਅੰਨਦਾਤੇ ਨੂੰ ਬੁਲਾ ਕੇ ਗੱਲ ਕਰਕੇ ਉਹਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਕਰਨ, ਤਾਂ ਕਿ ਸਾਡੇ ਟਰੈਕਟਰਾਂ ਦੇ ਮੂੰਹ ਜਿਹੜੇ ਨੇ ਉਹ ਦਿੱਲੀ ਦੀ ਬਜਾਏ ਆਪਣੇ ਖੇਤਾਂ ਵੱਲ ਰਹਿਣ। ਖੇਤਾਂ ਦਾ ਰਾਜਾ ਕਿਹਾ ਜਾਂਦਾ ਟਰੈਕਟਰ ਨੂੰ, ਸੋ ਖੇਤਾਂ 'ਚ ਚੰਗਾ ਲੱਗਦਾ। ਸਾਡੇ Punjab ਨਾਲ ਕਈ ਜਗ੍ਹਾ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਵਿਤਕਰਾ ਵੀ ਕੀਤਾ। ਜੇ ਮੈਂ ਮੌਜੂਦਾ ਗੱਲ ਕਰਾਂ ਤਾਂ ਰੂਰਲ ਡਿਵੈਲਪਮੈਂਟ ਫੰਡ, ਜਿਹਦੇ ਨਾਲ Punjab ਦੀਆਂ ਸਾਰੀਆਂ ਮੰਡੀਆਂ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਬਣਦੀਆਂ ਨੇ, ਰੂਰਲ ਡਿਵੈਲਪਮੈਂਟ ਫੰਡ ਦਾ ਲਗਭਗ 5500 ਕਰੋੜ ਰੁਪਈਆ ਜੋ ਹੱਕ ਬਣਦਾ Punjab ਦਾ, ਉਹਨੂੰ ਕੇਂਦਰ ਸਰਕਾਰ ਨੇ ਬਿਨਾਂ ਵਜ੍ਹਾ ਰੋਕਿਆ ਹੋਇਆ, ਉਹ ਜਾਰੀ ਕਰਨਾ ਚਾਹੀਦਾ। ਔਰ ਕਈ ਵਾਰੀ ਸਾਨੂੰ ਕੇਂਦਰ ਸਰਕਾਰ ਤੋਂ Punjab ਦਾ ਬਣਦਾ ਹੱਕ ਲੈਣ ਵਾਸਤੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਾ ਪੈਂਦਾ, ਜੋ ਕਿ ਸਾਡਾ ਸੰਵਿਧਾਨਿਕ ਹੱਕ ਹੈ। ਅੱਜ ਸੰਵਿਧਾਨ ਦਾ ਦਿਨ ਮਨਾ ਰਹੇ ਹਾਂ, ਉਹਦੇ ਲਈ ਸਾਨੂੰ ਹਾਈ ਕੋਰਟਾਂ ਦੇ ਜਾਂ ਕਚਹਿਰੀਆਂ ਦੇ ਦਰਵਾਜ਼ੇ ਖੜਕਾਉਣੇ ਪੈਂਦੇ ਆ। ਅਫਸੋਸ ਦੀ ਗੱਲ ਹੈ। ਮੈਂ ਇਹ ਗੱਲ ਸਪਸ਼ਟ ਕਰ ਦਿੰਦਾ, ਪੰਜਾਬੀ ਨਾ ਕਦੇ ਝੁਕੇ ਆ, ਨਾ ਕਦੇ ਝੁਕਣਗੇ। ਆਪਣੇ ਹੱਕ ਪੰਜਾਬੀ ਲੈ ਕੇ ਰਹਿਣਗੇ।